ਸਾਧ ਸੰਗਤ ਮਰ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਇੱਕ ਸ਼ਾਇਰ ਕਹਿੰਦਾ, ਤਾਗਾ ਤਾਗਾ ਹੋ ਜਾਂਦੀ ਹੈ ਕਬੀਲਦਾਰੀ ਜੇਕਰ ਜਾਵੇ, ਵਾਰਸ ਮਿਟ ਜਾਂਦੀ ਹੈ ਗਲਤ ਅੱਖਰ ਵਾਂਗ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਇਤਿਹਾਸ
ਜਿਹੜੀ ਕੌਮ ਆਪਣਾ ਇਤਿਹਾਸ ਵਿਸਾਰ ਦੇਵੇ ਨਾ, ਉਹ ਕੌਮ ਖਤਮ ਹੋ ਜਾਇਆ ਕਰਦੀ ਹੈ। ਤੇ ਪਰ ਸਾਧ ਸੰਗਤ, ਉਹਨਾਂ ਯੋਧਿਆਂ ਨੇ, ਉਹਨਾਂ ਮਰਦਾਂ ਨੇ, ਜਿਨ੍ਹਾਂ ਨੇ ਮੇਰੇ ਸਤਿਗੁਰੂ ਦੇ ਚਰਨਾਂ 'ਚ ਮੱਥਾ ਟੇਕਿਆ, ਜਿਨ੍ਹਾਂ ਨੇ ਇੱਕ ਗੁਰੂ ਨੂੰ ਸਾਧ ਸੰਗਤ ਆਪਣਾ ਗੁਰੂ ਮੰਨਿਆ, ਉਹਨਾਂ ਨੇ ਫਿਰ ਕਿਸੇ ਦੂਜੇ ਦੀ ਈਣ ਨਹੀਂ ਮੰਨੀ, ਫਿਰ ਕਿਸੇ ਦੂਜੇ ਦੇ ਅੱਗੇ ਸਿਰ ਨਹੀਂ ਝੁਕਾਇਆ। ਜਿਸੇ ਦੇਖ ਕਰ ਸਿਰ ਝੁਕ ਨਾ ਜਾਏ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ।
ਆ ਵੇਖਿਓ, ਆ ਹਿੱਲਿਆ ਕਿ ਨਹੀਂ? ਆ ਵੇਖ ਲਓ, ਪੈਰ ਜਿਹਾ ਵੱਜ ਗਿਆ, ਹਿੱਲਿਆ ਕਿ ਨਹੀਂ?
ਜਿਹੜਾ ਹਰ ਥਾਂ ਤੇ ਝੁਕ ਜਾਵੇ ਉਹਨੂੰ ਸਿਰ ਨਹੀਂ ਆਖਿਆ ਜਾਣਾ। ਇਹੋ ਜਿਹਾ ਸਿਰ ਤਾਂ ਸਾਧ ਸੰਗਤ ਮਹਾਰਾਜ ਕਹਿੰਦੇ ਨੇ, ਜੋ ਸਿਰ ਸਾਈਂ ਨਾਨਕ ਹੈ ਸੋ ਗੁਰੂ ਦੇ ਚਰਨਾਂ ਦੇ ਵਿੱਚ ਆਇਓ, ਸਤਿਗੁਰੂ ਤੁਹਾਡਾ ਕਦਮ ਕਦਮ ਲੇਖੇ ਚ ਲਾਉਣ। ਮੈਨੂੰ ਇੱਕ ਕਵਿਤਾ ਦਾ ਹੁਕਮ ਹੋਇਆ, ਉਹ ਕਵਿਤਾ ਕਹਿ ਕੇ ਮੈਂ ਖਿਮਾ ਦਾ ਜਾਚਕ ਹੋ ਜਾਣਾ। ਪਹਿਲਾਂ ਵੀ ਬੰਦਨਾ ਦੇ ਰੂਪ ਦੇ ਵਿੱਚ ਉਹ ਕਵਿਤਾ ਸਾਧ ਸੰਗਤ ਅਸਾਂ ਪੜ੍ਹੀ ਹੈ, ਪਰ ਤਕਰੀਬਨ ਹਰ ਸਮਾਗਮ ਦੇ ਉੱਤੇ ਆਪ ਸੰਗਤ ਦੇ ਵੱਲੋਂ ਬੜਾ ਮਾਣ, ਬੜਾ ਪਿਆਰ ਦਿੱਤਾ ਜਾਂਦਾ ਹੈ ਕਿ ਉਹ ਕਵਿਤਾ ਦੀ ਦੁਬਾਰਾ ਸਾਂਝ ਕਰਨੀ ਪੈਂਦੀ ਹੈ। ਤੁਹਾਡਾ ਹੁਕਮ ਹੋਇਆ ਤੇ ਸੰਗਤ ਦਾ ਹੁਕਮ ਸਿਰ ਮੱਥੇ ਸਾਧ ਸੰਗਤ, ਮੈਂ ਉਹ ਕਵਿਤਾ ਕਹਿਣ ਲੱਗਾ। ਉਹ ਕਵਿਤਾ ਕੇਵਲ ਤੇ ਕੇਵਲ ਕਵਿਤਾ ਨਹੀਂ, ਭਾਵਨਾ ਹੈ, ਗੁਰੂ ਦੇ ਚਰਨਾਂ 'ਚ ਅਰਦਾਸ ਹੈ, ਅਰਜ਼ੋਈ ਹੈ। ਜਿੱਥੇ ਅਸੀਂ ਸਾਰਿਆਂ ਨੇ ਹੋਰ ਅਰਦਾਸਾਂ ਗੁਰੂ ਦੇ ਚਰਨਾਂ ਦੇ ਵਿੱਚ ਕੀਤੀਆਂ ਨੇ ਨਾ, ਉਹ ਸਾਧ ਸੰਗਤ ਅਰਦਾਸ ਗੁਰੂ ਦੇ ਚਰਨਾਂ 'ਚ ਕਰਨੀ ਆ। ਮਹਾਰਾਜ ਨਾਮ ਦੀ ਦਾਤ, ਬੰਦਗੀ ਦੀ ਦਾਤ ਝੋਲੀ ਦੇ ਵਿੱਚ ਪਾ ਕੇ ਨਵਾਜ਼। ਆਓ, ਕਵਿਤਾ ਜੋੜੀ ਬਿਆਨ ਕਰ ਰਹੀ ਹੈ, ਸਰਵਣ ਕਰੀਏ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ,
ਦਾਤਾ ਤੇਰੇ ਚਰਨਾਂ 'ਚ ਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਬਹੁ ਫੋਨ ਚੁੱਕੀ ਉਧਰ ਆ। ਉਹ ਫੋਨ ਡਿੱਗਾ ਜੀ, ਫੋਨ ਫੜੀ ਮੇਰਾ ਥੱਲੇ।
ਜੀ ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ,
ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜਨਮ ਮਨੁੱਖਾ ਦਿੱਤਾ ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ।
ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ।
ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ।
ਵਿੱਚ ਸੱਚੇ ਪਾਤਸ਼ਾਹ ਭਲਾ ਸਰਬੱਤ ਵਾਲਾ ਲੋੜੀਏ।
ਵੈਰੀ ਤੇ ਬਗਾਨਾ ਕੋਈ ਦਿਸੇ ਨਾ ਜੀ, ਦੋਵੇਂ ਵੇਲੇ ਹੱਥ ਜੋੜੀਏ।
ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ ਭਲਾ ਸਰਬੱਤ ਵਾਲਾ ਲੋੜੀਏ।
ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ,
ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ।
ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਜਾਗੋ ਲਹਿਰ ਸਿਰ ਹੱਥ ਜੀ।
ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ।
ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ।
ਤੱਕਿਆ ਇੱਕੋ ਤੇਰਾ ਆਸਰਾ, ਤੱਕਿਆ ਇੱਕੋ ਤੇਰਾ ਆਸਰਾ,
ਦੇਖਿਆ ਮੈਂ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜੀ ਰੱਖਿਓ
ਨਿਮਾਣਿਆਂ ਦਾ ਮਾਣ, ਜੀ ਰੱਖਿਓ ਨਿਮਾਣਿਆਂ ਦਾ ਮਾਣ।
ਸਤਿ ਸ੍ਰੀ ਅਕਾਲ।
ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਦੁਆ ਕਰੀਏ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ, ਜਿੱਥੇ ਹੋਰ ਬੜੀਆਂ ਵਸਤੂਆਂ ਗੁਰੂ ਦੇ ਚਰਨਾਂ 'ਚ ਮੰਗਦੇ ਹਨ, ਉੱਥੇ ਇਹ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰਿਓ, ਗੁਰੂ ਗੁਰੂ ਜਪਣ ਦਾ ਬਲ ਸਾਡੀ ਝੋਲੀ ਦੇ ਵਿੱਚ ਪਾਇਓ। ਸਤਿਗੁਰੂ ਤੁਹਾਡੇ ਧੀਆਂ ਤੇ ਪੁੱਤਰ ਬਣ ਜਾਈਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ, ਸਤਿਗੁਰੂ ਦੇ ਧੀਆਂ ਤੇ ਪੁੱਤ ਹੋਣ ਦਾ ਮਾਣ ਆਪਣੀ ਝੋਲੀ ਦੇ ਵਿੱਚ ਪਵਾਈਏ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਬੜਾ ਮਾਣ ਬੜਾ ਪਿਆਰ ਆਪ ਜੀਆਂ ਨੇ ਬਖਸ਼ਿਸ਼ ਕੀਤਾ। ਸਤਿਗੁਰੂ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਵਡੇਰੀਆਂ ਸੇਵਾਵਾਂ ਨਿਭਾ ਰਹੇ ਨੇ। ਸਤਿਗੁਰੂ ਦਾਤਾਰ ਪਿਤਾ ਕਿਰਪਾ ਕਰਨ। ਅਸੀਂ ਤੁਹਾਡੀ ਖਾਤਰ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਤੁਸੀਂ ਸਾਡੀ ਖਾਤਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਓ। ਸਤਿਗੁਰੂ ਇਸੇ ਤਰ੍ਹਾਂ ਇਹ ਪ੍ਰਚਾਰ ਦੀ ਸੇਵਾ ਮਹਾਰਾਜ ਲੈਂਦੇ ਰਹਿਣ, ਇਸੇ ਤਰ੍ਹਾਂ ਸਤਿਗੁਰੂ ਚੜ੍ਹਦੀ ਕਲਾ ਦੇ ਵਿੱਚ ਇਹ ਪ੍ਰਚਾਰ ਕਰਨ ਦਾ ਬਲ ਝੋਲੀ ਦੇ ਵਿੱਚ ਪਾਉਣ। ਔਰ ਸਾਧ ਸੰਗਤ ਲਾਈਵ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਲਾਈਵ ਦੇ ਜ਼ਰੀਏ ਸੇਵਾ ਕਰ ਰਹੇ ਨੇ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਂ ਕੋਟ ਸ਼ੁਕਰ ਮੇਰੇ ਮਾਲਕ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਆਪ ਸੰਗਤ ਦੇ ਅੱਗੇ ਖੜ ਕੇ ਕੁਝ ਕਹਿਣ ਦਾ ਬਲ ਝੋਲੀ ਦੇ ਵਿੱਚ ਮਹਾਰਾਜ ਨੇ ਪਾਇਆ। ਨਹੀਂ ਤਾਂ ਉਹ ਆਪੋ ਬੋਲਣਾ ਜਾਣਦਾ। ਮੈਂ ਕਹਿਆ ਸਭ ਹੁਕਮਾਓ ਜੀਓ, ਜਿਵੇਂ ਸਤਿਗੁਰਾਂ ਨੇ ਹੁਕਮ ਕੀਤਾ ਇਤਿਹਾਸ ਆਪ ਜੀ ਦੀ ਖਿਦਮਤ ਦੇ ਵਿੱਚ ਰੱਖਿਆ।
ਸਭ ਹੁਕਮ ਆਓ ਜੀਓ।
ਬੇਅੰਤ ਭੁੱਲਾਂ ਤੇ ਪਾਓ ਰਹਿਮਤ ਦਾ ਪਰਦਾ, ਤੇ ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਗੀ ਦੀ ਰਾਤ ਝੋਲੀ ਪਾ ਦਿਓ ਕਿ ਨਿਆਣਿਆਂ ਦਾ ਮੋਹ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਸਤਰ ਵਿੱਦਿਆ ਦੇ ਧਣੀਆ ਉਹ ਦੱਸ ਮੈਨੂੰ, ਤੇਗ ਤੜਫੀ ਨਾ ਉਦੋਂ ਮਿਆਣੇ ਅੰਦਰ, ਪਿੰਡਾਂ ਸ਼ਹਿਰਾਂ ਚੋਂ ਧੀਆਂ ਨੂੰ ਚੁੱਕ ਕੇ ਜਦ ਵੇਚਣ ਜਾਂਦੇ ਸੀ ਮੁਗਲ ਅਫਗਾਨੀ ਅੰਦਰ, ਲੁੱਟ ਤੀਰਥ ਦੀ ਗੱਲ ਸੀ ਆਮ ਹੋ ਗਈ, ਮੁੱਕਦੀ ਜਾਂਦੀ ਸੀ ਆਸ ਭਗਵਾਨੀ ਅੰਦਰ। ਜਾਂ ਤਾਂ ਪੜੋ ਕਲਮਾ ਜਾਂ ਫਿਰ ਜਾਣ ਦੇਵੋ, ਉਹ ਮੇਲੇ ਲੱਗੇ ਸੀ ਰਹਿੰਦੇ ਸ਼ਮਸ਼ਾਨੀ ਅੰਦਰ। 12 ਵਜੇ ਦੀ ਸਿੰਘਾਂ ਨੂੰ ਕਰੇ ਟੀਚਰ, 12 ਵਜੇ ਦੀ ਸਿੰਘਾਂ ਨੂੰ ਕਰੇ ਟੀਚਰ, ਉਹ ਆਜਾ ਕਰਾਂ ਵਾਧਾ ਤੇਰੇ ਗਿਆਨ ਅੰਦਰ। ਜੇਕਰ ਸਿੰਘਾਂ ਦੇ 12 ਨਾ ਵੱਜਦੇ ਤਾਂ ਹੁੰਦੇ ਤੁਰਕ ਹੀ ਤੁਰਕ ਹਿੰਦੁਸਤਾਨੀ ਅੰਦਰ, ਹੁੰਦੇ ਤੁਰਕ ਹੀ ਤੁਰਕ ਹਿੰਦੁਸਤਾਨੀ ਅੰਦਰ। ਤੁਸੀਂ ਤਾਂ ਮੁਕਾਤੀ ਗੱਲ ਸੱਚੀ ਸਿਰੇ ਮੰਨਣਾ ਆਸਾਨ ਕੀ ਸੀ, ਹਾਸੇ ਵਿੱਚ ਪਾਤੀ ਗੱਲ। ਤੁਸੀਂ ਤਾਂ ਮੁਕਾਤੀ ਗੱਲ, ਸੱਚੀ ਸਿਰੇ ਲਾਤੀ ਗੱਲ। ਮੰਨਣਾ ਆਸਾਨ ਕੀ ਸੀ, ਹਾਸੇ ਵਿੱਚ ਪਾਤੀ ਗੱਲ। ਜੋਕਰਾਂ ਦਾ ਤਕਮਾ ਗਲੇ 'ਚ ਲਟਕਾ ਕੇ ਮੁੱਲ ਮੋੜ ਦਿੱਤੇ ਸਾਡੇ ਉਪਕਾਰਾਂ ਦੇ। ਬਹਿ ਜਾ ਮੇਰੇ ਕੋਲ, ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਬਹਿ ਜਾ ਮੇਰੇ ਕੋਲ, ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। 12 ਵੱਜਣ ਦਾ ਅਸਲ ਵਿੱਚ ਅਰਥ ਕੀ ਹੈ? ਜਾ ਕੇ ਪੁੱਛਿਓ ਅਟਕ ਦੇ ਪਾਣੀਆਂ ਨੂੰ, ਜਾਂ ਫਿਰ ਪੁੱਛਿਓ ਕਦੇ ਜਮਰਾਤ ਜਾ ਕੇ ਉਹ ਇਕੱਠੀਆਂ ਕਰਕੇ ਚਾਰ ਪਠਾਣੀਆਂ ਨੂੰ। ਟੀਚਰ ਮਾਰਨੀ ਬੜੀ ਹੈ ਗੱਲ ਸੌਖੀ, ਲਾ ਕੇ ਮਿਰਚ ਮਸਾਲਾ ਕਹਾਣੀਆਂ ਨੂੰ। 12 ਵੱਜਣ ਨਾਲ ਜਿਨ੍ਹਾਂ ਦੀ ਪੱਤ ਰਹਿ ਗਈ, ਉਹ ਕਿਧਰੇ ਪੁੱਛਿਓ ਧੀਆਂ ਧਿਆਣੀਆਂ ਨੂੰ। ਓਏ, ਜਾ ਕੇ ਪੁੱਛਿਓ ਧੀਆਂ ਧਿਆਣੀਆਂ ਨੂੰ। ਹਿੰਦ ਦੀਆਂ ਧੀਆਂ ਚੱਕ ਲੈਂਦਾ ਅਬਦਾਲੀ ਲਾ ਕੇ ਬੋਲੀਆਂ ਸੀ ਵੇਚਦਾ ਪਠਾਣਾਂ ਨੂੰ। 12 ਵਜੇ ਤਾਵਾ ਕਰ ਸਿੰਘ ਸੀ ਛਡਾਉਂਦੇ ਉਹਨਾਂ ਕੁੜੀਆਂ ਨੂੰ ਮਾਰ ਕੇ ਪਰਾਣਾਂ ਨੂੰ। ਹਿੰਦ ਦੀਆਂ ਧੀਆਂ ਚੱਕ ਲੈਂਦਾ ਅਬਦਾਲੀ ਲਾ ਕੇ ਬੋਲੀਆਂ ਸੀ ਵੇਚਦਾ ਪਠਾਣਾਂ ਨੂੰ। 12 ਵਜੇ ਤਾਵਾ ਕਰ ਸਿੰਘ ਸੀ ਛਡਾਉਂਦੇ ਉਹਨਾਂ ਕੁੜੀਆਂ ਨੂੰ ਮਾਰ ਕੇ ਪਰਾਣਾਂ ਨੂੰ। ਇਸ 12 ਵਜੇ ਨੇ ਸੀ ਝੁਕਣੋਂ ਬਚਾ ਕੇ ਸਿਰ ਹਿੰਦ ਦੇ ਹਜ਼ਾਰਾਂ ਪਰਿਵਾਰਾਂ ਦੇ। ਬਹਿ ਜਾ ਮੇਰੇ ਕੋਲ, ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਬਹਿ ਜਾ ਮੇਰੇ ਕੋਲ, ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਮੰਦਰਾਂ ਤੋਂ ਲੁੱਟ ਕੇ ਖਜ਼ਾਨਾ ਚਿਰ ਮੋੜੇ ਮੋਜੇ ਲੁੱਟਦੇ ਤੇ ਅੰਸ਼ ਸੀ ਉਡਾਉਂਦੇ। ਅੱਧੀ ਰਾਤੀ ਲੁੱਟ ਸਿੰਘੀ ਉਹਨਾਂ ਕੋਲੋਂ ਸਾਰਾ ਕੁਝ ਮੰਦਰਾਂ ਨੂੰ ਮੋੜ ਕੇ ਸੀ ਆਉਂਦੇ। ਮੰਦਰਾਂ ਤੋਂ ਲੁੱਟ ਕੇ ਖਜ਼ਾਨਾ ਚਿਰ ਮੋੜੇ ਮੋਜੇ ਸਿੰਘੀ ਉਹਨਾਂ ਕੋਲੋਂ ਸਾਰਾ ਕੁਝ ਮੰਦਰਾਂ ਨੂੰ ਮੋੜ ਕੇ ਸੀ ਆਉਂਦੇ। ਇਸ 12 ਵਜੇ ਦੀ ਵਜ੍ਹਾ ਦੇ ਨਾਲ ਸੋਨਾ ਚਾਂਦੀ ਤੀਰਥਾਂ ਦੇ ਉਹਲੇ ਵੀ ਦੀਵਾਰਾਂ ਤੇ। ਬਹਿ ਜਾ ਮੇਰੇ ਕੋਲ, ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਬਹਿ ਜਾ ਮੇਰੇ ਕੋਲ, ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।